ਸਤਿਗੁਰੂ ਮੈਂ ਤੇਰੀ ਪਤੰਗ, ਬਾਬਾ ਮੈਂ ਤੇਰੀ ਪਤੰਗ, ਹਵਾ ਵਿੱਚ ਉੱਡਦੀ ਜਾਵਾਂਗੀ, ਹਵਾ ਵਿੱਚ ਉੱਡਦੀ ਜਾਵਾਂਗੀ। ਸਾਈਆਂ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਓ ਬਾਬਾ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਬੜੀ ਮੁਸ਼ਕਿਲ ਦੇ ਨਾਲ ਮਿਲਿਆ ਮੈਨੂੰ ਤੇਰਾ ਦਵਾਰਾ ਏ, ਬਾਬਾ ਤੇਰਾ ਦਵਾਰਾ ਏ। ਮੈਨੂੰ ਇੱਕੋ ਤੇਰਾ ਆਸਰਾ, ਨਾਲ ਤੇਰਾ ਸਹਾਰਾ ਏ, ਬਾਬਾ ਤੇਰਾ ਸਹਾਰਾ ਏ। ਬੜੀ ਮੁਸ਼ਕਿਲ ਦੇ ਨਾਲ ਮਿਲਿਆ ਮੈਨੂੰ ਤੇਰਾ ਦਵਾਰਾ ਏ, ਬਾਬਾ ਤੇਰਾ ਦਵਾਰਾ ਏ। ਮੈਨੂੰ ਇੱਕੋ ਤੇਰਾ ਆਸਰਾ, ਨਾਲ ਤੇਰਾ ਸਹਾਰਾ ਏ, ਬਾਬਾ ਤੇਰਾ ਸਹਾਰਾ ਏ। ਹੁਣ ਤੇਰੇ ਹੀ ਭਰੋਸੇ, ਹੁਣ ਤੇਰੇ ਹੀ ਭਰੋਸੇ, ਹਵਾ ਵਿੱਚ ਉੱਡਦੀ ਜਾਵਾਂਗੀ, ਹਵਾ ਵਿੱਚ ਉੱਡਦੀ ਜਾਵਾਂਗੀ। ਬਾਬਾ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਹੋ ਸਤਿਗੁਰੂ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਓ ਬਾਬਾ ਮੈਂ ਤੇਰੀ ਪਤੰਗ, ਸਾਈਆਂ ਮੈਂ ਤੇਰੀ ਪਤੰਗ। ਓ ਇਹਨਾਂ ਚਰਨਾਂ ਕਮਲਾਂ ਨਾਲੋਂ ਮੈਨੂੰ ਦੂਰ ਹਟਾਵੀਂ ਨਾ, ਬਾਬਾ ਦੂਰ ਹਟਾਵੀਂ ਨਾ। ਇਸ ਝੂਠੇ ਜੱਗ ਦੇ ਅੰਦਰ ਮੇਰਾ ਪੇਚਾ ਲਾਵੀਂ ਨਾ, ਬਾਬਾ ਪੇਚਾ ਲਾਵੀਂ ਨਾ। ਇਹਨਾਂ ਚਰਨਾਂ ਕਮਲਾਂ ਨਾਲੋਂ ਮੈਨੂੰ ਦੂਰ ਹਟਾਵੀਂ ਨਾ, ਬਾਬਾ ਦੂਰ ਹਟਾਵੀਂ ਨਾ। ਇਹਨਾਂ ਚਰਨਾਂ ਕਮਲਾਂ ਨਾਲੋਂ ਮੈਨੂੰ ਦੂਰ ਹਟਾਵੀਂ ਨਾ, ਬਾਬਾ ਦੂਰ ਹਟਾਵੀਂ ਨਾ। ਇਸ ਝੂਠੇ ਜੱਗ ਦੇ ਅੰਦਰ ਮੇਰਾ ਪੇਚਾ ਲਾਈਂ ਨਾ, ਬਾਬਾ ਪੇਚਾ ਲਾਈਂ ਨਾ। ਜੇ ਘੱਟ ਗਈ ਤਾਂ ਸਤਿਗੁਰੂ, ਜੇ ਘੱਟ ਗਈ ਤਾਂ ਸਤਿਗੁਰੂ, ਫਿਰ ਮੈਂ ਲੁੱਟੀ ਜਾਵਾਂਗੀ, ਓ ਬਾਬਾ ਲੁੱਟੀ ਜਾਵਾਂਗੀ। ਸਾਈਆਂ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਓ ਬਾਬਾ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਓ ਬਾਬਾ ਮੈਂ ਤੇਰੀ ਪਤੰਗ, ਸਤਿਗੁਰੂ ਮੈਂ ਤੇਰੀ ਪਤੰਗ। ਅੱਜ ਮੱਲਿਆ ਬੂਹਾ ਕੇ ਮੈਂ ਤੇਰੇ ਦਵਾਰ ਦਾ, ਬਾਬਾ ਤੇਰੇ ਦਵਾਰ ਦਾ। ਹੱਥ ਰੱਖ ਦੇ ਇੱਕ ਵਾਰੀ ਤੂੰ ਮੇਰੇ ਸਿਰ ਤੇ ਪਿਆਰ ਦਾ, ਸਾਈਆਂ ਸਿਰ ਤੇ ਪਿਆਰ ਦਾ।
ਅੱਜ ਮੱਲਿਆ ਬੂਹਾ ਕੇ ਮੈਂ ਤੇਰੇ ਦੁਆਰ ਦਾ, ਸਾਈਆਂ ਤੇਰੇ ਦੁਆਰ ਦਾ। ਹੱਥ ਰੱਖ ਦੇ ਇੱਕ ਵਾਰੀ ਤੂੰ ਮੇਰੇ ਸਿਰ ਤੇ ਪਿਆਰ ਦਾ, ਮਈਆ ਸਿਰ ਤੇ ਪਿਆਰ ਦਾ। ਫਿਰ ਜਨਮ ਮਰਨ ਦੇ ਗੇੜੇ, ਫਿਰ ਜਨਮ ਮਰਨ ਦੇ ਗੇੜੇ ਤੋਂ ਮੈਂ ਬਚਦੀ ਜਾਵਾਂਗੀ, ਤੋਂ ਮੈਂ ਬਚਦੀ ਜਾਵਾਂਗੀ। ਮਈਆ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਓ ਸਤਿਗੁਰੂ ਮੈਂ ਤੇਰੀ ਪਤੰਗ, ਬਾਬਾ ਮੈਂ ਤੇਰੀ ਪਤੰਗ, ਹਵਾ ਵਿੱਚ ਉੱਡਦੀ ਜਾਵਾਂਗੀ, ਹਵਾ ਵਿੱਚ ਉੱਡਦੀ ਜਾਵਾਂਗੀ। ਓ ਮਈਆ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ। ਓ ਅੰਬੇ ਡੋਰ ਹੱਥੋਂ ਛੱਡੀ ਨਾ, ਮੈਂ ਕੱਟੀ ਜਾਵਾਂਗੀ।